ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ।
ਨਾ ਰੜਕੇ ਉਹਦੇ ਨਾਲ ਲੱਗੇ ਬੰਦ
ਵੀਰ ਹਰਵੇਲ ਸਿੰਘ ਦੇ ਫਾਰਮ ਤੇ ਆਇਆ ਦੋਸਤੋ।
ਬੱਚੇ
ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਵੀਰ ਦਾ, ਸੋ ਡੇਅਰੀ ਫਾਰਮਿੰਗ ਦੇ ਨਾਲ ਨਾਲ ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਟੋਟਲ 4 ਐਨੀਮਲ ਤੁਹਾਨੂੰ ਦਿਖਾਉਣੇ ਆ। ਇੱਕ ਤੋਕੜ ਤੇ ਅੱਗੇ ਦੋਸਤੋ ਬਣੀ ਮੱਝ ਦਿਖਾਵਾਂਗੇ ਤੁਹਾਨੂੰ।
ਉਸੇ ਕੁੰਡੇ ਨੇ ਜਿਹੜੇ ਨਾਲ ਗਾ
ਨੀਲੀ ਰਾਵੀ ਦੇ ਵਿੱਚ ਮੱਝ ਆ, ਕੁਝ ਕੁ ਦਿਨਾਂ ਦੀ ਬਣੀ ਆ, ਕੋਈ 40 ਕੁ ਦਿਨਾਂ ਦੀ ਬਣੀ ਆ, ਠੀਕ ਆ ਜੀ।
ਜਾਂ ਇਹਦੇ ਨਾਲ, ਹਾਂ, ਇਹਦੇ ਨਾਲ ਲੜ ਐਨ ਧੌਣ ਲੱਗ।
ਇੱਕ ਗੱਬਣ ਮੱਝ, ਇੱਕ ਸੱਜਰ ਸੂਈ ਆ। ਇੱਕ ਦੋਸਤੋ ਸੱਜਰ ਸੂਈ ਵੈੜ ਤੁਹਾਨੂੰ ਦਿਖਾ ਦਾਂਗੇ। ਟੋਟਲ 4 ਐਨੀਮਲ ਆ। ਚੌਂ ਐਨੀਮਲ ਦੀ ਆਪਾਂ ਡਿਟੇਲ ਵੀਰ ਹਰਵੇਲ ਦੇ ਕੋਲੋਂ ਲੈ ਕੇ ਤੁਹਾਡੇ ਨਾਲ ਜਾਣਕਾਰੀ ਪੂਰੀ ਸਾਂਝੀ ਕਰ ਦਿਆਂਗੇ। ਸੋ ਬਾਕੀ ਪੂਰੀ ਵੀਡੀਓ ਦੋਸਤੋ ਦੇਖ ਲਿਆ ਕਰੋ ਐਂਡ ਤੱਕ, ਠੀਕ ਹੈ ਜੀ। ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ, ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਇਹ ਵੀਡੀਓ ਪਹੁੰਚ ਸਕੇ। ਸੋ ਪਿੰਡ ਜੋੜ ਸਿੰਘ ਵਾਲਾ ਦੋਸਤੋ, ਵੱਡੇ ਸਭਰਾ ਬਿਲਕੁਲ ਨਜ਼ਦੀਕ, ਚੀਮਾ ਬਰਵਾਲਾ ਸੈਦੋਂ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਹਰੀਕੇ ਪਤਨ ਤੋਂ ਕੋਈ 12-13 ਕਿਲੋਮੀਟਰ ਦੀ ਦੂਰੀ ਆ, ਠੀਕ ਆ ਜੀ। ਤੇ ਪਿੰਡ ਆ ਕੇ ਦੋਸਤੋ ਕੋਈ ਵੀਰ ਆਪਣੀ ਤਸੱਲੀ ਕਰਨੀ ਚਾਹੁੰਦਾ, ਜਿੰਨੇ ਵੀ ਪਸ਼ੂ ਤੁਹਾਨੂੰ ਦਿਖਾਵਾਂਗੇ ਦੋ ਟਾਈਮ ਚੋਲਿਓ। ਜਿਹੜਾ ਪਸ਼ੂ ਸੋਇਆ ਗੱਭਣ ਪਸ਼ੂ ਦੋਸਤੋ ਆਪਣੀ ਚੌਂ ਥਣਾਂ ਦੀ ਟਿੱਪ ਕੇ ਭਰਾ ਕੇ ਤਸੱਲੀ ਆ, ਉਹ ਵੀ ਤੁਸੀਂ ਯਕੀਨੀ ਬਣਾ ਲਿਓ। ਪਸ਼ੂ ਦੋਸਤੋ ਚੰਗੇ ਦਿਖਾਵਾਂਗੇ ਤੁਹਾਨੂੰ ਤੇ ਰੇਟ ਜਾਇਜ਼ ਵਾਜਬ ਰੇਟ ਹੋਊਗਾ। ਬਾਕੀ ਮੱਝਾਂ ਵੱਡੀਆਂ ਵੀ ਹੈਗੀਆਂ ਨੇ, ਠੀਕ ਹੈ ਜੀ। ਤੇ ਇੱਕ ਤੋਕੜ ਗੱਭਣ ਨਗ ਵੀ ਹੈਗਾ ਵੀਰ ਦੇ ਕੋਲ। ਸੋ ਇਹਦੀ ਡਿਟੇਲ ਆਪਾਂ ਜਿਹੜੀ ਦੋਸਤੋ ਸਟਾਰਟਿੰਗ ਤੋਂ ਸ਼ੁਰੂਆਤੀ ਟਾਈਮ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਨੀਲੀ ਰਾਵੀ ਦੀ ਇਹ ਮੱਝ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਬਾਈ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ YouTube, Instagram, Facebook ਤੇ, ਸਾਰਿਆਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਹਰਵੇਲ, ਠੀਕ ਠਾਕ ਵੀਰ?
ਵਧੀਆ, ਕਿਰਪਾ ਵਾਹਿਗੁਰੂ ਜੀ ਦੀ।
ਸ਼ੁਕਰ ਆ ਮਾਲਕ ਦਾ। ਅੱਛਾ ਹਰਵੇਲ ਵੀਰ, ਜਿੱਦਾਂ ਆਪਾਂ ਜ਼ਿਕਰ ਕੀਤਾ ਹੈ, ਅੱਜ ਐਨੀਮਲ ਆਪਣੇ ਕੋਲ ਵੈਸੇ ਟੋਟਲ 4 ਆ, ਇੱਕ ਵੈੜ ਸਮੇਤ, ਤੇ ਸੋਏ ਸੁਆਇਆ ਵੈਸੇ ਇੱਕ ਮੱਝ ਹੀ ਆਪਣੇ ਕੋਲ ਜਿਹੜੀ ਗੱਭਣ ਆ, ਤੇ ਬਾਕੀ ਪਸ਼ੂ ਸਾਰੇ ਦੁੱਧ ਤੇ ਚੱਲਣ ਡਏ ਆ।
ਚਾਰ, ਹਾਂਜੀ। ਤਾਂ ਤਕਰੀਬਨ ਜਿਹੜੀ ਆ ਗੱਭਣ, ਉਹ ਵੀ ਆਪਾਂ ਇਸ ਤਰੀਕੇ ਨਾਲ ਤਿੱਪ ਕੇ ਦਿਖਾਵਾਂਗੇ ਵੀ ਜਿਸ ਤਰ੍ਹਾਂ ਸੂਈ ਹੁੰਦੀ, ਬਿਲਕੁਲ ਭਰਾ ਕੇ ਭਰਾ ਭਰੂ ਕੇ ਦਿਖਾਵਾਂਗੇ, ਉਹਦੇ 'ਚ ਵੀ ਕੋਈ ਕਮੀ ਪੇਸ਼ੀ ਨਹੀਂ ਆਪਾਂ ਛੱਡਾਂਗੇ।
ਅੱਛਾ ਜੀ, ਐ ਪੂਰੀ ਭਰਾ ਭਰੂ ਕੇ ਦਿਖਾ ਦੇਣੀ ਹੈ, ਠੀਕ ਹੈ ਜੀ। ਤਾਂ ਦੋਸਤੋ ਐਨੀਮਲ ਜਿਹੜੇ ਗੱਭਣ ਹੁੰਦੇ ਆ, ਜ਼ਿਆਦਾਤਰ ਆਪਾਂ ਕੀ ਕਰਦੇ ਆ ਵੀ ਜਿਹੜੇ ਪਸ਼ੂ ਗੱਭਣ ਹੁੰਦੇ ਆ ਉਹ ਆਪਾਂ ਤੁਹਾਨੂੰ ਤਿੱਪ ਕੇ ਦਿਖਾ ਦਈਦੇ ਆ ਤਸੱਲੀ ਦੇ ਨਾਲ, ਠੀਕ ਆ ਜੀ।
ਤੇ ਬਾਕੀ ਜਿਹੜੀਆਂ ਹੈਗੀਆਂ ਸੂਈਆਂ ਹੋਈਆਂ, ਉਹ ਆਪਾਂ ਚਵਾਈ ਦਿਖਾਵਾਂਗੇ ਇਹਨਾਂ ਦੀ।
ਠੀਕ ਆ ਜੀ। ਸੋ ਉਹਨਾਂ ਦੀ ਚਵਾਈ ਦਿਖਾ ਦਾਂਗੇ ਜਿਹੜੇ ਐਨੀਮਲ ਸੂਏ ਆ, ਠੀਕ ਆ। ਤੇ ਸਮਾਂ ਦੋਸਤੋ ਕੋਈ 12 ਕੁ ਵਜੇ ਦਾ ਹੈਗਾ, ਦੁਪਹਿਰ ਦੇ 12 ਕੁ ਵਜੇ ਦਾ ਸਮਾਂ ਵੈਸੇ, ਤੇ ਤਰੀਕ ਅੱਜ 29 ਆ, ਠੀਕ ਆ ਜੀ। ਆਓ ਕਰਦੇ ਆ ਗੱਲਬਾਤ, ਡਿਟੇਲ ਕਰਦੇ ਆ ਸਾਂਝੀ। ਹਰਵੇਲ, ਪਹਿਲੇ ਨੰਬਰ ਤੋਂ ਸ਼ੁਰੂਆਤ ਇਸੇ ਮੱਝ ਤੋਂ ਕਰ ਲੈਂਦੇ ਆ, ਟੇਢੇ ਕੱਟ ਦੇ ਵਿੱਚ ਜਿਹੜੀ।
ਸੰਧੂ ਸਾਹਿਬ, ਨੀਲੀ ਦੀ ਝੋਟੀ ਆ, ਪਹਿਲੇ ਸੂਏ ਦੇ ਵਿੱਚ ਸੂਈ ਆ।
ਅੱਛਾ ਜੀ, ਠੀਕ ਹੈ ਜੀ।
ਇਹ ਹੁਣ ਇਹਦੇ ਥੱਲੇ ਕਰੀਬ 4 ਲੀਟਰ ਦੁੱਧ ਆ ਤੇ ਅੱਗੇ ਕੋਈ 40 ਕੁ ਦਿਨ ਦੀ ਇਹ ਗੱਭਣ ਆ।
ਅੱਛਾ ਜੀ, ਅੱਛਾ ਜੀ, ਇਹ
ਗੱਭਣ ਦੇ ਵਿੱਚ ਆਪਾਂ ਸ਼ੋਰਟ ਹੀ ਨਹੀਂ ਦੇਵਾਂਗੇ ਕਿ ਇਹ ਨਿਕਲਦੀ ਆ।
ਓਕੇ।
ਬਾਕੀ 100 ਦੇ 100 ਵਿੱਚੋਂ ਜਿਹੜੇ ਇਹਦੇ ਚਾਂਸ ਆ, ਕਿਉਂਕਿ ਇਹਦਾ ਜਿਹੜਾ ਪਿੰਡਾ ਵਾ ਬਿਲਕੁਲ ਘੁਲਣ ਦਿਆ ਵਾ, ਬਿਲਕੁਲ ਲੱਗਦੀ ਹੈ ਕਿ ਇਹ ਝੋਟੀ ਖਲੋਤੀ ਆ।
ਹੂੰ ਹੂੰ ਹੈ ਪਹਿਲਣੀ ਸੂਈ ਹੈ,
ਹਾਂ, ਪਹਿਲਾਂ ਸੂਈ ਆ, ਹੁਣ ਦੂਜੇ ਵਾਸਤੇ ਗੱਭਣ ਆ। ਇਹਦੇ ਥੱਲੇ ਹੁਣ 4 ਲੀਟਰ ਜਿਹੜਾ ਦੁੱਧ ਆ ਜੀ।
ਠੀਕ ਹੈ ਜੀ। ਤਾਂ ਦੋਸਤੋ ਡਿੰਗਾ ਕੱਟ, ਟੇਢੇ ਕੱਟ ਦੇ ਵਿੱਚ 4 ਤਕਰੀਬਨ 4 ਲੀਟਰ ਦੁੱਧ ਤੇ 40 ਦਿਨਾਂ ਦੀ ਜਿਹੜੀ ਦੋਸਤੋ ਬਣੀ ਥਣੀ ਆ, ਠੀਕ ਹੈ ਜੀ। ਅੱਗੇ ਨਵੇਂ ਦੁੱਧ ਰਲੀ ਆ, 40 ਕੁ ਦਿਨ ਦਾ ਸਮਾਂ ਹੋ ਗਿਆ। ਤੇ ਬਾਕੀ ਹਾਈਟ ਮੀਡੀਅਮ ਦੇ ਵਿੱਚ ਆ, ਮੀਡੀਅਮ ਦਰਮਿਆਨੀ ਹਾਈਟ ਆ, ਬਾਕੀ ਨਸਲ ਬਰੀਡ ਦੇ ਵਿੱਚ ਪੂਰੀ ਆ, ਜਿਵੇਂ ਟੇਢੇ ਕੱਟ ਦੇ ਵਿੱਚ।
ਪਿਓਰ ਨੀਲੀ ਦੇ ਵਿੱਚ ਆ, ਲੰਬਾਈ ਬਹੁਤ ਜ਼ਿਆਦੀ ਆ।
ਸੋ ਟੇਢੇ ਕੱਟ ਦੇ ਵਿੱਚ ਮੋਸਟਲੀ ਬਹੁਤ ਵੀਰ ਲਾਈਕ ਕਰਦੇ ਆ, ਪਸੰਦ ਕਰਦੇ ਆ, ਠੀਕ ਆ। ਮਗਰਲੇ ਖੁਰ ਤੋਂ ਪਏ ਆ। ਜੇਕਰ ਤੁਸੀਂ ਟੇਢੇ ਕੱਟ ਦੀ ਗੱਲ ਕਰੀਏ, ਅਗਲਿਆਂ ਦੇ ਜਵਾਬ ਹੈਗਾ ਜੀ ਪੱਬੀਆਂ ਤੇ।
ਅਗਲੇ ਦੇ ਵਿੱਚ ਵੀ ਜਵਾਬ ਹੈਗਾ ਦੋਨਾਂ ਦੇ ਪੱਬੀਆਂ ਤੇ ਜੀ, ਅਗਲੇ ਪਾਸੇ ਬਿਲਕੁਲ ਵਿਚਕਾਰ ਸੈਂਟਰ 'ਚ ਨਿੱਕੀ ਸਿੰਗੀ ਆ, ਟੇਢਾ ਕੱਟ ਆ,
ਹਾਂ ਲਓ ਜੀ, ਠੀਕ ਆ, ਠੀਕ ਹੈ ਜੀ। ਲਓ ਜੀ, ਸੋ ਆਹ ਦੇਖੋ ਦੋਸਤੋ, ਠੀਕ ਹੈ, ਟੇਢੇ ਕੱਟ ਦੇ ਵਿੱਚ ਆ।
ਸਿੰਗੀ ਸੁੰਗੀ ਬਹੁਤ ਪਿਆਰੀ।
ਸੋ ਕਾਫੀ ਵੀਰਾਂ ਦਾ ਸ਼ੌਂਕ ਵੀ ਜੇਕਰ ਨੀਲੀ ਰਾਵੀ ਦੀ ਨਸਲ ਦੀ ਗੱਲ ਕਰ ਲਈਏ ਤਾਂ ਬਹੁਤ ਵੀਰ ਪਸੰਦ ਕਰਦੇ ਵੀ ਚੰਗਾ ਪਸ਼ੂ ਨਿਕਲੇ ਤੇ ਖਰੀਦੀਏ।
ਅੱਗੇ ਬੱਚਿਆਂ
ਫਿਲਹਾਲ ਦੋਸਤੋ 4 ਲੀਟਰ ਆ ਤੇ 40 ਦਿਨਾਂ ਦੀ ਸੌਰੀ ਆ ਬਣੀ ਆ, ਕੋਈ ਨਿਕਲ ਆਉਂਦੀ ਉਹ ਵੀ ਕਿਸੇ ਭਰਾ ਦਾ ਲੱਕ ਆ, ਕਿਸਮਤ ਆ। ਜਿੱਦਾਂ ਭਾਈ ਹਰਵੇਲ ਨੇ ਦੱਸਿਆ ਵੀ ਪਿੰਡਾ ਘੁਲਿਆ, ਠੀਕ ਆ ਜੀ। ਇਹ ਵੀ ਇੱਕ ਨਿਸ਼ਾਨੀ ਹੁੰਦੀ ਜਦੋਂ ਪਸ਼ੂ ਬਿਲਕੁਲ ਪਿੰਡੇ ਵਾਲੇ ਪਾਸਿਓਂ ਘੁਲ ਜੇ ਤੇ ਇੱਕ ਐਸਟੀਮੇਟ ਆ, ਠੀਕ ਆ ਜੀ, ਵੀ ਪਸ਼ੂ ਜਿਹੜਾ ਗੱਭਣ ਠਹਿਰਿਆ ਹੁੰਦਾ ਤੇ ਕਈ ਵਾਰ ਅੱਟ ਉੱਟ ਦੇ ਜਾਂਦਾ ਪਸ਼ੂ, ਗੱਭਣ ਅੱਟ ਵੀ ਦੇ ਜਾਂਦੇ ਆ, ਠੀਕ ਹੈ ਜੀ। ਤੇ ਫਿਲਹਾਲ ਆਹ ਤੁਸੀਂ ਵੇਖੋ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਤੇ ਲੰਬੀ ਪੂਛ।
ਬਾਕੀ ਇਹਦੀ ਗੱਲ ਕਰੀਏ ਕੁਆਲਿਟੀ ਦੀ ਤਾਂ ਬਰੀਡ ਵਾਈਜ਼ ਪ੍ਰੋਪਰ ਆ, ਬਿਲਕੁਲ ਮਧਰੀਆਂ ਡੋਲੀਆਂ ਦੇ ਵਿੱਚ ਆ, ਚਮੜੀ ਚੁਮੜੀ ਬੜੀ ਪਤਲੀ ਆ ਤੇ ਚੋਣ ਬਹੁਤ ਚੰਗੀ, ਧਾਰ ਉਂਗਲ ਵਰਗੀ ਮੋਟੀ ਆ ਇਹਦੀ, ਤੇ ਪਹਾੜੇ ਵੰਡੇ ਤੇ ਮਿਲਦੀ, ਕੋਈ ਟੀਕਾ ਨਹੀਂ ਆ, ਕੁਛ ਨਹੀਂ ਆ,
ਹਾਂ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਬਹੁਤ ਚੰਗੀ ਆ। ਤੇ ਬਿਲਕੁਲ ਪਹਾੜੇ ਵੰਡੇ ਤੇ ਬਿਲਕੁਲ ਕਰਮਾਂ ਵਾਲੀ ਨੇ ਤੰਗ ਨਹੀਂ ਕੀਤਾ।
ਅੱਛਾ, ਆਪਣੇ ਕੋਲ ਇੱਥੇ ਆਣ ਕੇ ਵੀ ਪਹਾੜੇ ਤੇ ਮਿਲਦੀ ਆ। ਆਹ
ਤੇ ਬਿਊਟੀ ਵੱਲੋਂ ਤਾਂ ਇਹਦੀਆਂ ਗੱਲਾਂ ਹੀ ਗਾ ਵੀ ਇੰਨਾ ਸੋਹਣਪੁਣਾ, ਸਿੰਗੀ, ਅੱਖ ਦੀ ਕੁਆਲਿਟੀ, ਹਰ ਇੱਕ ਚੀਜ਼ ਦੇ ਵਿੱਚ ਪ੍ਰੋਪਰ ਆ।
ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਬਾਕੀ ਦੋਸਤੋ ਜਿੰਨਾ ਕੁ ਮੁੱਲ ਆ, ਜਿੰਨਾ ਕੁ ਰੇਟ ਕਰਨਾ ਉਹਦੇ ਅਕੋਰਡਿੰਗ ਜਾਂ ਹਾਈਟ ਜਾਂ ਪੂਰੀ ਨਸਲ ਬਰੀਡ ਤਾਂ ਚਲੋ ਹੈਗੀ ਹੈਗੀ ਆ, ਬਾਕੀ ਹਾਈਟ ਜਿਹੜੀ ਮੀਡੀਅਮ ਦਰਮਿਆਨੀ ਹਾਈਟ ਆ ਉਹਦੇ ਹਿਸਾਬ ਨਾਲ ਜਿਹੜਾ ਮੁੱਲ ਮੰਗਿਆ ਜਾਊਗਾ।
ਰੇਟ ਦੇ ਅਕੋਰਡਿੰਗ
ਬਾਕੀ ਅੱਗੇ ਨਿਕਲ ਵੀ ਆਉਂਦੀ ਆ, ਉਹ ਵੀ ਦੋਸਤੋ ਬਿਲਕੁਲ ਸੋਨੇ ਦੇ ਸੁਹਾਗੇ ਵਾਲੀ ਗੱਲ ਆ।
ਬਾਕੀ ਸੰਧੂ ਸਾਹਿਬ ਆਪਾਂ ਇਹਦੀ ਗੱਲ ਕਰੀਏ, ਜੇ ਬੱਚੇ ਬੁੱਚੇ ਇਹਦੇ ਚ ਲੈਣੇ ਹੋਣ ਤਾਂ ਬਹੁਤ ਟੌਪ ਦੇ ਦਊ।
ਹਾਂਜੀ, ਚਲੋ ਵਧੀਆ, ਚੰਗੀ ਗੱਲ ਆ ਜੀ।
ਠੀਕ ਆ, ਹਾਂ।
ਲਓ ਵੀ ਆਹ ਥਾਣਾ ਥੁਣਾ ਵਾਲੇ ਪਾਸੇ ਵੀ ਤੁਹਾਨੂੰ ਦਿਖਾ ਦਿੰਦੇ ਆਪਾਂ।
ਬਾਕੀ ਠੰਡੀ ਸੀਲ ਬਹੁਤ ਜ਼ਿਆਦੀ,
ਐ ਪੋਲੀ ਚੋਣ ਜਾਣ ਬਿਲਕੁਲ ਬਰਾਬਰ ਜੀ।
ਪੋਲੀ ਬਿਲਕੁਲ ਉਂਗਲ ਵਰਗੀ ਧਾਰ ਹੈ ਇਹਦੀ, ਚਵਾਈ ਇੱਕ ਨੰਬਰ
ਠੀਕ ਹੈ ਜੀ। ਤੇ ਹਰਵੇਲ ਦੇ ਦਈਏ ਕਿੰਨੇ ਦੀ ਫਿਰ?
ਆ। ਬਿਲਕੁਲ ਸੰਧੂ ਸਾਹਿਬ ਦੇ ਲਈ 47,500 ਦੇ ਲੈ, ਵਿੱਚੋਂ ਛੋੜ ਹੋਊਗੀ, ਇੱਕ ਛੋੜ ਹੋਊਗੀ।
47.5। ਠੀਕ ਹੈ ਜੀ।
ਛੋੜ ਦਾ ਮਤਲਬ ਹੁੰਦਾ ਉਹ ਆਪਣੀ ਮਰਜ਼ੀ ਦੀ 200, 400, 500।
ਲਓ ਦੋਸਤੋ 47,500 ਦੀ। ਅੱਖਾਂ ਤੁਸੀਂ ਵੇਖ ਸਕਦੇ ਜੇ, ਅੱਖਾਂ ਬਿੱਲੀਆਂ, ਠੀਕ ਹੈ ਜੀ।
ਸਿੰਗੀ ਸੁੰਗੀ ਬਹੁਤ ਸੋਹਣੀ ਹੈ ਬਿਲਕੁਲ, ਇੱਥੋਂ ਜਿਹੜਾ ਸਿੰਗ ਬਿਲਕੁਲ ਤਿੱਖਾ ਹੋ ਜਾਊਗਾ ਇਹਦਾ ਹੁਣ ਤੇ ਅੱਗੇ।
ਛੋਟਾ ਸਿੰਗ। ਹਾਂ ਸਹੀ ਹੈ ਜੀ, ਚੰਗੀ ਹੈ ਦੋਸਤੋ, ਬੰਤਰ ਬੁੰਤਰ ਚੰਗੀ ਆ ਇਸ ਝੋਟੀ ਦੀ, ਬਿਲਕੁਲ ਪਿੱਠ ਪੁੜੇ ਤੋਂ ਇੱਕ ਸਾਰ।
ਹਾਂਜੀ, ਬਾਕੀ ਵਾਧੇ ਬੰਦੀ ਆਉਣ ਵਾਲੇ ਸਮੇਂ ਦੇ ਵਿੱਚ।
ਸਹੀ ਹੈ ਜੀ। ਅੱਛਾ ਹਰਵੇਲ, ਸੈਕਿੰਡ ਨੰਬਰ ਤੇ ਆ ਗੱਭਣ ਆ ਗਈ ਝੋਟੀ,
ਇਹ ਤੀਜੇ ਸੂਏ ਸੌਰੀ ਸੂਣਾ ਇਹਨੇ।
ਤੀਜੇ ਸੂਏ ਮੱਝ, ਤੀਜੇ ਸੂਏ ਆ।
ਹਾਂਜੀ, ਤੇ ਬਿਲਕੁਲ ਇਹਦੀ ਜਿਹੜੀ ਦੁੱਧ ਦੀ ਗੱਲ ਕਰੀਏ 15-16 ਲੀਟਰ ਦੀ ਮਾਲਕ ਆ ਇਹ,
ਠੀਕ ਆ। ਆ ਅੱਛਾ ਜੀ,
ਤੇ ਚੋਣ ਬਹੁਤ ਚੰਗੀ ਆ ਬਹੁਤ।
ਆਪਣੇ ਆਪ ਦੇ ਕਿਤੇ ਲਿਹਾਜੀ ਬੰਦਿਆਂ ਤੋਂ ਆਈ ਹੈ ਜਾਣ।
ਮੇਰੇ ਕੋਲ ਇਹ ਘਰ ਦੀ ਮੱਝ ਆ ਜੀ, ਦੋ ਸੂਏ ਆਪਾਂ ਇਹਦੇ ਚੋਏ ਆ, ਦੋਨੇ ਸੂਏ ਕੱਟੀਆਂ ਦਿੱਤੀਆਂ ਯਾਰ ਕਿ ਖਾਣ ਤੋਂ ਗੱਭਣ ਇਹ।
ਅੱਛਾ ਜੀ, ਆ ਅੱਛਾ ਅੱਛਾ ਜੀ।
ਠੀਕ ਆ, ਅੱਗੇ ਥੋੜੀ ਕੱਚੀ ਸੀ ਜਦੋਂ ਆਪਾਂ ਵੀਡੀਓ ਪਾਈ ਸੀ, ਪਿਛਲੀ ਤੋਂ ਪਿਛਲੀ ਚ ਪਾਈ ਸੀ।
ਪਿਛਲੀ ਵੀਡੀਓ 'ਚ ਆਪਾਂ ਵੈਸੇ ਵਿਖਾਈ ਸੀ। ਤਾਂ ਦੋਸਤੋ ਵੀ ਕਿਸੇ ਵੀਰਾਂ ਦੇ ਮਨ 'ਚ ਸ਼ੱਕ ਨਾ ਰਵੇ, ਕਿਉਂਕਿ ਜਿਵੇਂ ਜਿਵੇਂ ਪਸ਼ੂ ਨੇੜੇ ਤੁਰਿਆ ਆਉਂਦਾ ਦਿਨੋਂ ਦਿਨ, ਉਵੇਂ ਉਵੇਂ ਤੁਸੀਂ ਵੇਖੋ ਲੇਵੇ ਦੀ ਬਣਾਵਟ ਕਾਫੀ ਨਿਕਲ ਕੇ ਸਾਹਮਣੇ ਆਈ ਜਾਂਦੀ ਆ।
ਤੇ ਹੁਣ ਇਹ
ਠੀਕ ਆ ਜੀ। ਮੁਰਾ ਸੀਮਨ ਦੋਸਤੋ ਖਾਨ ਤੋਂ ਇਹ ਨੈਕਸਟ ਅੱਗੇ ਗੱਭਣ ਆ। ਆਪ ਤੁਸੀਂ ਜਿਹੜੀ ਹੈ ਦੋਸਤੋ ਵੇਖ ਕੇ ਬਾਡੀ ਸਟਰਕਚਰ ਦਾ ਚੈੱਕ ਕਰੋ, ਸਿੰਗਲ ਹੱਡੀ ਦੀ ਆ, ਕੱਦ ਕੁ ਤੋਂ ਵੱਡਾ, ਵੱਡੇ ਕੱਦ ਬੁੱਤ ਵਿੱਚ।
ਇਹ ਵੀ ਸੰਧੂ ਸਾਹਿਬ ਵੇਗੀ ਸੀਗੀ, ਕਿਸੇ ਬਾਈ ਨੇ ਸਾਈ ਪਾਈ ਸੀ, ਉਹਨਾਂ ਦੇ ਕੋਈ ਪ੍ਰੋਬਲਮ ਆ ਗਈ, ਨਹੀਂ ਤਾਂ ਮੱਝ ਤਾਂ ਵੇਗੀ ਸੀਗੀ ਆਪਣੀ ਵੀ।
ਅੱਛਾ ਜੀ, ਆ ਤੁਸੀਂ ਦੱਸ ਰਹੇ ਸੀ ਵੀ ਗੱਲਬਾਤ ਚੱਲ ਰਹੀ ਹੈ ਜਾਂ ਹੋ ਗਈ ਉਹਨਾਂ ਨਾਲ?
ਹਾਂ, ਤੇ ਕਾਫੀ ਭਰਾਵਾਂ ਦੇ ਸਗੋਂ ਫੋਨ ਆਏ, ਉਹਨਾਂ ਨੂੰ ਜਵਾਬ ਦਿੱਤਾ ਕਿ ਵਿਕੀ ਹੋਈ ਆ, ਸ਼ਾਇਦ ਉਹਨਾਂ ਦੀ ਕੋਈ ਪ੍ਰੋਬਲਮ, ਕੋਈ ਗੱਲ ਨਹੀਂ, ਬਾਕੀ ਹੋਰ ਵਧੀਆ ਬਣ ਗਈ ਪਹਿਲਾਂ ਨਾਲੋਂ ਵੀ।
ਆ ਲਓ ਜੀ, ਫੁੱਲ ਹੈਵੀ ਆ ਦੋਸਤੋ। ਸਰੀਰਕ ਬਣਤਰ ਦੀ ਗੱਲ ਕਰੀਏ, ਭਾਰੀ ਆ ਪੂਰੀ ਸਰੀਰਕ ਬਣਤਰ ਵਾਲੇ ਪਾਸਿਓਂ, ਠੀਕ ਆ।
ਬਹੁਤ ਚੰਗੀ ਮੱਝ ਆ, ਫਿਰ ਠੰਡੀ ਸੀਲ, ਲੰਬਾ ਸਮਾਂ ਦੁੱਧ ਦਿੰਦੀ ਏ ਤੇ 100 ਚੋਂ 100 ਜਿਹੜੀ ਇਹਦੇ ਕੱਟੀ ਦੇ ਫਿਰ ਚਾਂਸ।
ਬਾਕੀ ਹਾਂਜੀ ਆ ਇਹ ਹਰਵੇਲ ਸਿੰਘ, ਚਲੋ ਚਲੋ ਵਪਾਰ ਦਾ ਕੰਮ ਆ, ਤੁਹਾਡੇ ਕੋਲ ਅੱਗੋਂ ਪਸ਼ੂ ਆਉਂਦੇ, ਪਰ ਇਹ ਆਪਾਂ ਵੈਸੇ 15 14 15 16 ਲੀਟਰ ਚੋਇਆ।
ਨਾਰਮਲ ਘਰੇਲੂ ਚਵਾਈ ਜਿਹੜੀ ਇੰਨੀ ਇੰਨੇ ਕਰਾਈ ਆ, ਕੋਈ ਜ਼ਿਆਦੀ ਫੀਡ ਤੇ ਨਹੀਂ।
ਠੀਕ ਹੈ ਜੀ। ਤਾਂ ਦੋਸਤੋ ਪਿਛਲੇ ਸੂਬਿਆਂ ਦੇ ਵਿੱਚ ਇਸੇ ਫਾਰਮ ਤੇ ਇਹ ਰਹੀ ਆ ਤੇ ਫਿਲਹਾਲ ਹੁਣ ਸੇਲ ਦਾ ਪ੍ਰੋਗਰਾਮ ਬਣ ਗਿਆ ਸੀਗਾ ਵੀ ਸੇਲ ਕਰ ਦਿੰਦੇ ਆ ਪਸ਼ੂ।
ਸੰਧੂ ਸਾਹਿਬ ਉਹ ਵੀ ਆਪਣੀ ਕੈਮਰਾ ਘੁਮਾ ਦਿਓ, ਆਪਣੇ ਕੋਲ 5 ਮੱਝਾਂ ਘਰੇ, ਆਪਾਂ ਉਹ ਵੀ ਸੇਲ ਕਰਨੀ।
ਹਾਂ ਤਾਂ ਦੋਸਤੋ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਬਿਲਕੁਲ ਅੱਗੇ ਜਦੋਂ ਤਿਆਰੀ ਤੇ ਹੁੰਦੀਆਂ ਗਾਂ ਗੱਭਣ ਸੂਣ ਦੇ ਨੇੜੇ ਆਉਂਦੀਆਂ ਤੇ ਉਹ ਉਹਨਾਂ ਵਿੱਚੋਂ ਵੀ ਪਸ਼ੂ ਜਿਹੜੇ ਕੁਝ ਵੀਰ ਨੇ ਸੇਲ ਕਰਨੇ ਆ।
ਬਿਲਕੁਲ ਜੀ, ਬੋਲਾ ਭੰਨਣ ਲੱਗ ਪਈ ਹੁਣ,
ਲਓ ਦੋਸਤੋ ਭਰਾ ਚੈੱਕ ਕਰੋ ਤੁਸੀਂ, ਠੀਕ ਆ ਜੀ।
ਟੋਨ ਬਹੁਤ ਭੋਲਾ
ਐ ਗੱਭਣ ਆ ਪਰ ਭਰਾ ਜਿਹੜਾ ਦੋਸਤੋ ਜਿਵੇਂ ਸੂਈਆਂ ਮੱਝਾਂ ਦਾ ਚਵਾਈ ਆਪਾਂ ਕਰਦੇ ਆ ਬੌਲੇ ਤੇ, ਮੋਟੀ ਧਾਰ, ਉਂਗਲ ਉਂਗਲ ਜਿਹੜੀ ਆ ਵੇਖੋ।
ਸੰਧੂ ਸਾਹਿਬ, ਕੋਈ ਸ਼ੱਕ ਨਹੀਂ ਇਸ ਝੋਟੀ ਦੇ ਵਿੱਚ, ਆਪਣੀ ਘਰ ਦੀ ਮੱਝ ਆ, ਕਰਮਾਂ ਵਾਲੀ ਦੁੱਧ ਵੀ ਬਥੇਰਾ ਦੇ ਜਾਂਦੀ ਆ, 16-17 ਨੂੰ ਹੱਥ ਮਾਰ ਜਾਂਦੀ ਆ।
ਠੀਕ ਹੈ ਜੀ। ਹਾਂ ਲਓ ਵੀ ਦੋਸਤੋ, ਠੀਕ ਆ ਜੀ। ਤੋ ਕਾਫੀ ਦੋਸਤੋ ਭਰਾਤੀ ਵੀਰ ਨੇ, ਬਾਕੀ ਚਵਾਈ ਤੁਸੀਂ ਦੇਖ ਹੀ ਲਈ ਹੈ, ਪੋਲੀ ਆ ਬਿਲਕੁਲ ਰੂਹ ਵਾਂਗੂ, ਠੀਕ ਹੈ ਜੀ।
ਦਊਗੀ ਵੀ ਕੱਟੀ ਸੰਧੂ ਸਾਹਿਬ, ਤੇ ਕਰਮਾਂ ਵਾਲੀ ਹੈ ਵੀ ਬਹੁਤ ਚੰਗੀ।
ਹਾਂ ਠੀਕ ਹੈ ਜੀ,
ਬਾਕੀ ਅੱਗੇ ਚਲੋ ਪ੍ਰਮਾਤਮਾ ਦੇ ਵਾਸਤੇ ਚੀਜ਼ਾਂ ਹੁੰਦੀਆਂ, ਕਿਉਂਕਿ ਇਹਨੇ ਪਹਿਲਾਂ 2 ਕੱਟੀਆਂ ਦਿੱਤੀਆਂ।
ਸਹੀ ਹੈ ਜੀ, ਠੀਕ ਹੈ ਜੀ।
ਯਾਰ ਕਿ ਖਾਣ ਮਾਲੀ ਤੋਂ ਗੱਭਣ ਹੈ ਵੀ
ਲਓ ਦੋਸਤੋ ਬਹੁਤ ਵਧੀਆ ਚੰਗੀ ਮੱਝ, ਬਾਕੀ ਤੁਸੀਂ ਚਵਾ ਜਿਹੜਾ ਭਰਾ ਦੇਖ ਹੀ ਲਿਆ, ਸੋ ਤਿੱਪ ਕੇ ਤਸੱਲੀ ਦੇ ਨਾਲ ਤੁਹਾਨੂੰ ਦਿਖਾ ਦਿੱਤੀ ਹੈ, ਠੀਕ ਹੈ ਜੀ। ਅੱਗੇ ਕਿਸੇ ਵੀਰ ਨੇ ਇੱਥੇ ਆਣ ਕੇ ਵੇਖਣੀ ਹੈ ਦੋਸਤੋ, ਅੱਖੀ ਆਪਣੀ ਵੇਖਣਾ ਚਾਹੁੰਦੇ ਹੋ, ਉਹ ਵੀ ਤੁਸੀਂ ਆਣ ਕੇ ਦੇਖ ਲਿਓ, ਠੀਕ ਹੈ ਜੀ। ਪੂਰੀ ਚੰਗੀ ਬਣਤਰ ਦੀ ਆ, ਪੂਰੀ ਫੱਬੀ ਖੜੀ ਆ ਕਰਮਾਂ ਵਾਲੀ, ਅਜੇ ਵੀ ਤਕਰੀਬਨ ਦਿਨ ਲੈਂਦੀ ਆ, ਠੀਕ ਹੈ ਜੀ। ਅਜੇ ਤੁਸੀਂ ਵੇਖੋਗੇ ਥੱਲਿਓਂ ਅਜੇ ਤਿਆਰੀ ਕਰਦੀ ਪਈ ਆ, ਢਿੱਲ ਢੁੱਲ ਬਹੁਤ ਆ ਲੇਵੇ 'ਚ। ਤੇ ਇਹ ਮੱਝ ਜਿਹੜੀ ਦੋਸਤੋ ਵੀਰ ਘਰੋਂ ਸੇਲ ਕਰਦਾ ਪਿਆ ਇਸੇ ਫਾਰਮ 'ਚੋਂ, ਬਾਕੀ ਪੂਰੀ ਡਿਟੇਲ ਤੁਹਾਨੂੰ ਦੇ ਦਿੱਤੀ ਹੈ, ਠੀਕ ਹੈ।
ਬਾਕੀ ਗਾਵਾਂ ਵਾਂਗੂ ਬਣੂਗੀ, ਠੰਡੀ ਸੀਲ ਆ।
ਹਾਂ
ਅਜੇ ਸੂਣ ਦਾ ਸਮਾਂ ਇਹਦਾ 4-5 ਦਿਨ ਬਾਕੀ।
ਠੀਕ ਹੈ ਜੀ।
ਤੇ
ਹਰਵੇਲ ਆਪਾਂ ਅੱਜ ਮੁੱਲ ਕੀ ਕਰ ਦਿੰਦਾ
ਮੁੱਲ ਸੰਧੂ ਸਾਹਿਬ ਜਿੱਦਣ ਸੂੰਦੀ ਭਾਵੇਂ ਲੱਖੋਂ ਬਾਹਰ ਵੇਚਦੀ ਹੈ ਚਵਾਈ ਕਰਾ ਕੇ, ਉਹ ਗੱਲ ਨਹੀਂ ਆ, ਪਰ ਇਸ ਟਾਈਮ ਜਿਹੜਾ ਇਹਦਾ 83,000 ਰੁਪਇਆ ਮੁੱਲ, ਉਹ ਚੋਂ ਮਾਨਤਾਨ ਆਪਾਂ।
ਆ? 83 ਚੋਂ, ਠੀਕ ਹੈ ਜੀ।
ਬਿਲਕੁਲ ਜੀ, ਜੇ ਚਵਾਈ ਕਰਕੇ ਦੇਵਾਂਗੇ ਫਿਰ ਤਾਂ ਤੁਹਾਨੂੰ ਪਤਾ ਹੀ ਹੈ ਮੁੱਲ ਹੋਰ।
ਆ ਚਲੋ ਅੱਗੇ ਸਾਂਭਣੀ ਕਿਸੇ ਵੀਰ ਨੇ ਹੈਗੀ ਆ, ਸਵਾਉਣੀ ਆ, ਬਿਲਕੁਲ ਅੱਗੇ ਕੋਈ ਜਾ ਕੇ ਖੇਚਲ ਪੈਣੀ ਆ।
ਬਾਕੀ ਸੰਧੂ ਸਾਹਿਬ ਇੱਧਰ ਵੀ ਕੈਮਰਾ ਮਾੜਾ ਜਿਹਾ ਤਿਆਰ ਕਰ ਦਿਓ।
ਫਿਲਹਾਲ ਦੋਸਤੋ 83,000 ਦੀ ਮਿਲ ਜੂਗੀ ਅੱਜ। ਹਾਂਜੀ
ਇਹਨਾਂ ਵਿੱਚੋਂ ਆਪਾਂ 3 ਮੱਝਾਂ ਸੇਲ ਕਰਨੀਆਂ, ਇਹ ਬਿਲਕੁਲ ਤਿਆਰੀ ਤੇ ਹੋਣ ਦੀ ਹੈ, ਇਹ ਵੀ ਆਪਾਂ ਅਗਲੀ ਵੀਡੀਓ 'ਚ ਪਾ ਦਾਂਗੇ।
ਆ ਠੀਕ ਹੈ ਜੀ।
ਫਿਰ ਉਹ ਪਰਲੀ ਨੀਲੀ ਦੀ ਜਿਹਦੀ ਕੱਟੀ 3 ਵਾਰੀ ਮੇਲਾ ਜਿੱਤ ਲਿਆ, ਉਹਦੀ ਮਾਂ ਵੇਚਾਂਗੇ ਯਾਰ ਕੀ ਆਪਾਂ।
ਆ ਬਿਲਕੁਲ
ਤੇ ਆ ਵੀ ਵੱਡੀ ਮੱਝ ਆ, ਇਹ ਤੇ ਵੈਸੇ 1.5 ਮਹੀਨਾ ਰਹਿੰਦਾ, ਹੀ ਵੇਚਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਤਾਂ ਦੋਸਤੋ ਐਨੀਮਲ ਜਿਹੜੇ ਆ ਸੇਲ ਲਈ ਅਵੇਲੇਬਲ ਨੇ, ਪਰ ਅੱਗੇ ਜਦੋਂ ਪੂਰੀ ਤਿਆਰੀ ਤੇ ਹੋਣਗੇ ਉਦੋਂ ਆਪਾਂ ਦਿਖਾ ਦਾਂਗੇ ਤੁਹਾਨੂੰ ਸਾਰੇ ਵੀਰਾਂ ਨੂੰ, ਜਦੋਂ ਪੂਰੀ ਤਿਆਰੀ ਦੇ ਪਸ਼ੂ ਆ।
ਆ ਮੱਝ ਆ ਜਿਹੜੀ, ਇਹ ਮੱਝ ਆ ਨੀਲੀ ਦੀ ਆ।
ਹਾਂਜੀ।
ਇਹਦੇ ਥੱਲੇ ਵੀ 17-18 ਕਿਲੋ ਦੁੱਧ ਹੁੰਦਾ।
ਹਾਂ,
ਇਹ ਵੀ ਬਸ ਲਾਏ ਪੈ ਗਈ ਆ। ਇਹਦੀ ਕੱਟੀ ਆ ਲਾਡੋ ਜੀ।
ਠੀਕ ਆ ਜੀ, ਠੀਕ ਆ ਜੀ।
ਇਹਦੀ ਕੱਟੀ ਨੇ 3 ਮੇਲੇ ਜਿੱਤ ਲਏ ਇਸੇ ਮੱਝ ਦੀ।
ਆ ਬਿਲਕੁਲ ਜੀ, ਆ ਸਾਹਮਣੇ ਦੋਸਤੋ ਨੀਲੀ ਰਾਵੀ ਦੀ ਮਗਰ ਕੱਟੀ ਆ ਤੇ ਮੇਲਿਆਂ ਦੇ ਵਿੱਚ ਪਾਰਟੀਸਪੇਟ ਕੀਤਾ ਸੀਗੇ।
ਅਜੇ 1 ਸਾਲ ਦੀ ਹੋਈ ਹੈ ਜੀ, 1 ਸਾਲ ਦੀ ਹੋ ਗਈ ਹੈ ਇਹ। 500 ਨੂੰ 1 ਸਾਲ ਦੀ ਹੋ ਗਈ।
1 ਸਾਲ ਦੀ ਹੁੰਦੀ ਹੈ।
ਹਾਂਜੀ, ਬਹੁਤ ਸੋਹਣੀ ਆ, ਅਲਬਖਸ਼ ਦੀ ਧੀ ਹੈ।
ਚੰਗੀ ਕੱਟੀ ਦੀ ਗਰੋਥ ਬਹੁਤ ਸੋਹਣੀ ਹੈ। ਹਾਂ, ਲਓ ਜੀ ਦੋਸਤੋ, ਠੀਕ ਹੈ ਜੀ। ਤੇ ਇਹ ਜਿਹੜੀਆਂ ਦੋਸਤੋ ਇਹਨਾਂ ਦੀਆਂ ਮਦਰ ਨੇ ਚੰਗੇ ਮਿਲਕ ਤੇ ਰਹੀਆਂ ਨੇ, ਠੀਕ ਹੈ ਜੀ। ਇਹ ਵੀ ਬਿਲਕੁਲ ਸਮਾਂ ਆਉਣ ਤੇ ਜਦੋਂ ਪੂਰੀ ਤਿਆਰੀ ਤੇ ਹੋਏ ਐਨੀਮਲ, ਉਦੋਂ ਸੇਲ ਕੀਤੇ ਜਾਣੇ ਆ। ਸੋ ਵੀਡੀਓ ਮੇਰਾ ਵੀਰ ਦੇਖਦੇ ਰਿਹਾ ਕਰੋ, ਪਸ਼ੂ ਜਿਹੜੇ ਆ ਘਰੋਂ ਵੀਰ ਸੇਲ ਕਰੂਗਾ ਉਹ ਚੰਗੇ ਮਿਲਕ ਵਾਲੇ ਹੈਗੇ ਆ, ਠੀਕ ਆ। ਇੱਧਰ ਹਰਵੇਲ ਜਿਹੜੀ ਆ ਮੱਝ ਝੋਟੀ ਆਪਣੇ ਕੋਲ ਆ ਸੂਈ, ਇਹਦੀ ਡਿਟੇਲ ਕਰੀਏ ਸਾਂਝੀ।
ਬਿਲਕੁਲ ਜੀ, ਇਹ ਵੀ ਆਪਾਂ ਸਾਂਝੀ ਕਰਦੇ ਹਾਂ ਡਿਟੇਲ।
ਹਾਂ,
ਇਹਨੂੰ ਸੂਈ ਨੂੰ ਅੱਜ ਚੌਥਾ ਦਿਨ ਆ।
ਅੱਛਾ ਜੀ,
10 ਤੋਂ 11 ਕਿਲੋ ਇਹਦੇ ਥੱਲੇ ਜਿਹੜਾ ਬੌਲਾ ਹਾਜ਼ਰ ਆ।
ਅੱਛਾ।
ਬੌਲਾ ਕਹਿ ਰਿਹਾ ਵੀ ਜਿਹੜਾ ਬੌਲਾ ਬੰਦ ਆ ਹਜੇ।
ਆ ਅੱਜ ਚੌਂ ਪੰਜਾਂ ਦਿਨਾਂ ਦੀ, ਠੀਕ ਹੈ।
ਹਾਂਜੀ, ਬੌਲਾ ਬੰਦ ਆ ਹਜੇ।
ਮਗਰ ਕਟਾ ਇਹਦੇ, ਠੀਕ ਹੈ।
ਮਗਰ ਕੱਟਾ ਆ ਗਿਆ ਜੀ।
ਲਓ ਦੋਸਤੋ ਮਗਰ ਕਟਾ ਹੈ, ਕੋਈ ਚੌਂ ਪੰਜਾਂ ਕੁ ਦਿਨਾਂ ਦੀ ਸੂਈ ਆ।
ਤੇ ਆਪਾਂ ਇਹਦੀ ਖਾਸੀਅਤ ਦੱਸ ਦਈਏ,
ਹਾਂ,
ਚੰਗੇ ਦੁੱਧ ਦੀ ਮਾਲਕ ਆ ਇਹ।
ਠੀਕ ਆ ਜੀ,
ਬਿਲਕੁਲ ਜਿਵੇਂ ਜਿਵੇਂ ਇਹ ਦਿਨ ਦੇ ਹਿਸਾਬ ਨਾਲ ਪਾਈਆ ਡੇਢ ਪਾਈਆ ਜਿਹੜੀ ਵਧਣ ਡਈ।
ਠੀਕ ਆ ਜੀ। ਹੁਣ 10 ਕਿਲੋ ਬੋਲਾ,
ਹੁਣ 10, 10.5 ਜਿਹੜਾ 11 ਵੀ ਹੋ ਸਕਦਾ।
ਠੀਕ ਹੈ ਜੀ। ਲੰਬਾ ਤੋਰ ਦਿਓ ਬਾਈ।
ਬਾਕੀ 16-17 ਕਿਲੋ ਗਰੰਟਡ ਆ ਤੇ ਬਿਲਕੁਲ ਘੋੜਿਆਂ ਵਰਗੀ ਚਾਲ ਆ ਇਹਦੀ।
ਬਿਲਕੁਲ।
ਪਿੱਠ ਪੁੜਾ 2.5-3 ਫੁੱਟ ਦਾ ਹੋਊਗਾ ਜੀ।
ਦੋਸਤੋ ਕੱਦ ਇੱਕ ਵਾਰ ਤੁਸੀਂ ਦੇਖ ਲਓ ਚੰਗੀ ਤਸੱਲੀ ਨਾਲ, ਕੱਦ ਉੱਚਾ, ਵੱਡਾ ਕੱਦ ਆ, ਚੌੜਾ ਪਿੱਠ ਪੂੜਾ।
ਬਹੁਤ ਚੰਗੀ ਵੱਡੀ,
ਤੇ ਹੁਣ 10 ਕਿਲੋ ਬੌਲੇ ਤੋਂ ਜਿਹੜੀ ਸ਼ੁਰੂਆਤ ਕੀਤੀ ਆ ਅੱਜ ਚੌਂ ਪੰਜਾਂ ਕੁ ਦਿਨਾਂ ਦੀ ਸੂਈ, ਮਗਰ ਕੱਟਾ ਮੇਲ ਕਾਫ, ਦੂਜਾ ਸੂਆ ਇਹ ਸੂਈ ਹੈ, ਠੀਕ ਆ। ਤੇ ਪੂਰੀ ਵੱਡੀ ਆ ਵੀ ਇੱਥੇ ਆਣ ਕੇ ਕਿਸੇ ਵੀਰ ਨੇ ਦੇਖਣੀ ਤੇ ਇਹ ਨਹੀਂ ਹੈਗਾ ਵੀ ਛੋਟੀ ਜਾਂ ਮਧਰੀ ਨਿਕਲੇ, ਪੂਰੀ ਵੱਡੇ ਕੱਦ ਬੁੱਤ ਵਿੱਚ ਆ।
ਬਹੁਤ ਵੱਡੀ, ਬਿਲਕੁਲ ਘੋੜਿਆਂ ਵਰਗੀ ਆ, ਪੱਧਰ ਆ, ਠੀਕ ਆ, ਕੋਈ ਚਵਾਈ 'ਚ ਫਰਕ ਨਹੀਂ।
ਹਾਂ, ਠੀਕ ਹੈ ਜੀ।
ਧਾਰ ਇਹਦੀ ਬਹੁਤ ਨਿੱਗਰ ਆ, ਨਿੱਗਰ ਲੇਵੇ ਦੀ ਆ ਤੇ ਦੁੱਧ ਵੀ ਬਹੁਤ ਵਧੂਗੀ ਦੁੱਧ, ਕਿਉਂਕਿ ਇਹਦੇ 'ਚ ਪੂਰੇ ਜਿੰਨੇ ਵੀ ਕਹਿੰਦੇ ਹੁੰਦੇ ਜੀਨਸ ਆ ਦੁੱਧ ਵਾਲੇ ਆ ਮੱਝ ਦੇ।
ਠੀਕ ਆ ਜੀ, ਠੀਕ ਆ ਜੀ। ਲਓ ਵੀ ਆਹ ਮਗਰ ਕਟਾ ਹੈ, ਠੀਕ ਹੈ ਜੀ। ਸੋ ਆਰਡਰ ਉਡਰ ਜਿਹੜਾ ਦੋਸਤੋ ਵੇਖੋ ਤੁਸੀਂ ਕਰਮਾਂ ਵਾਲੀ ਬਣਿਆ ਕਿ ਪਿਆ ਥੱਲੇ, ਠੀਕ ਹੈ ਜੀ। ਜਿਵੇਂ ਜਿਵੇਂ ਸ਼ਾਮ ਨੂੰ ਚਵਾਈ ਦਾ ਸਮਾਂ ਨੇੜੇ ਆਈ ਜਾਂਦਾ, ਉਵੇਂ ਲੇਵਾ ਭਰੀ ਜਾਂਦੀ ਕਰਮਾਂ ਵਾਲੀ, ਠੀਕ ਹੈ ਜੀ।
ਬੱਚਾ ਵੀ ਬਹੁਤ ਸੋਹਣਾ
ਦੁੱਧ ਤੇ ਦਿਨੋਂ ਦਿਨ ਵੀਰਾਂ ਦਾ ਵੀ ਚੜ੍ਹਦੀ ਜਾਂਦੀ ਆ, ਤੇ ਕੋਈ 15 ਲੀਟਰ ਦੁੱਧ ਚਵਾ ਦੂਗੀ।
ਆ। ਸੰਧੂ ਸਾਹਿਬ, ਇੱਕ ਜਿਸ ਦਿਨ ਆ ਸੂਈ ਸੀ ਇਹਨੇ ਮੈਂ ਕਿਹਾ 2 ਕਿਲੋ ਤੋਂ ਸਟਾਰਟ ਹੋਈ ਸੀ ਤਾਂ ਪੰਜਵੇਂ ਦਿਨ ਦੇ ਵਿੱਚ ਹੀ ਇਹ 10-11 ਕਿਲੋ ਤੇ ਆ ਗਈ।
ਹਾਂਜੀ, ਠੀਕ ਹੈ ਜੀ।
ਮਤਲਬ ਦਿਨ ਦੇ ਹਿਸਾਬ ਨਾਲ ਹੀ ਇਹ ਕਿਲੋ ਦੁੱਧ ਵਧਣ ਦੀ
ਹਾਂ ਬਿਲਕੁਲ। ਲਓ ਦੋਸਤੋ ਚੰਗੇ ਗੁਣ ਵਾਲਾ ਪਸ਼ੂ ਆ, ਠੀਕ ਹੈ ਜੀ। ਸੋ ਚੰਗੀ ਮਿਲਕਿੰਗ ਕਰਵਾ ਦੂਗਾ। ਹੁਣ ਵੀ ਚੰਗੇ ਬੌਲੇ ਤੋਂ ਜਿਹੜੀ ਸ਼ੁਰੂਆਤ ਕੀਤੀ, ਬਾਕੀ ਥਣ ਥੁਣ ਬਹੁਤ ਵਧੀਆ, ਇਕਸਾਰ ਪੱਧਰ ਲੇਵਾ ਤੇ ਲੰਬੀ ਵੇਲ ਵੂਲ ਵੀ ਸਪੈਸ਼ਲ ਆ, ਲੰਬੀ ਲੰਬੀ ਵੀ ਪੂਰੀ ਆ, ਕੱਦ ਕੁੱਦ ਵੀ ਪੂਰਾ ਉੱਚਾ।
ਬਹੁਤ ਤਗੜੀ ਹੈ ਜੀ। ਬਾਕੀ ਸੰਧੂ ਸਾਹਿਬ, ਇਹਨਾਂ ਦੋਨਾਂ ਮੱਝਾਂ ਦੀ ਆਪਾਂ ਫੁੱਲ ਤਸੱਲੀ ਦਿੰਦੇ ਆ ਕਿ ਦੋਨੇ ਆਹ ਮੱਝ 17-18 ਕਿਲੋ ਦੀ ਮਾਲਕ ਆ, ਆਹ ਪਰਲੀ ਵੀ 16-17 ਦੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਪਰ ਜੇ ਹੋਵੇ ਕਿਸੇ ਸਾਂਭ ਸੰਭਾਲ ਵਾਲੇ ਕੋਲੇ, ਜੇ ਰੁੱਖਾਂ ਥੱਲੇ ਬੰਨਣੀਆਂ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮਾਂ ਦੇ 5 ਵਜੇ ਤੱਕ, ਫਿਰ ਨਹੀਂ ਆਪਾਂ ਕੁਛ ਕਹਿੰਦੇ।
ਆ ਬਿਲਕੁਲ ਜੀ। ਆ ਠੀਕ ਹੈ ਜੀ।
ਹਾਂਜੀ।
ਤੇ ਇਹਦਾ ਮੁੱਲ ਹਰਵੇਲ ਕੀ ਕਰਦਾ, ਕਿੱਥੋਂ ਕੁ ਤੱਕ ਦੇਣੀ ਆ?
ਮੁੱਲ ਸੰਧੂ ਸਾਹਿਬ ਲੈ ਦੇ ਹੀ ਆ, ਬਿਲਕੁਲ ਮਾਨਤਾਨ ਹੋਊਗਾ।
ਹਾਂਜੀ,
1.7 ਮੁੱਲ ਆ, ਵਿੱਚੋਂ ਥੋੜਾ ਬਹੁਤਾ ਛੋਟ ਛੱਪਾ।
ਆ 1.7 ਚੋਂ।
ਬਿਲਕੁਲ।
ਠੀਕ ਹੈ ਜੀ। ਲਓ ਵੀ ਭਰਾਵੋ, 1,07,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ ਕਿਸੇ ਵੀਰ ਦੇ ਘਰ ਆਏ ਦਾ।
ਬਹੁਤ ਟੌਪ ਦੀ।
ਤੇ ਬਾਕੀ ਬਹੁਤ ਚੰਗਾ ਲੇਵਾ।
ਆਪਦੀ 2 ਟਾਈਮ ਤਸੱਲੀ ਕਰੇ, 3 ਟਾਈਮ ਕਰੇ।
ਹਾਂ
ਇੱਕ ਆਨਲਾਈਨ ਵੀ ਜਿੰਨੇ ਸੌਦਾ ਕਰਨਾ ਦੋਨਾਂ ਮੱਝਾਂ ਤਿੰਨਾਂ ਦਾ ਹੀ, ਜਿਹੜਾ ਕੋਈ ਵੀ ਜਿਹੜੇ ਚਾਰੇ ਪਸ਼ੂਆਂ ਦੀ ਗੱਲ ਕਰ ਰਿਹਾ ਥਣ ਦੀ ਕਰ ਸਕਦਾ ਆਪਣੇ ਨਾਲ।
ਹਾਂਜੀ ਹਾਂਜੀ, ਠੀਕ ਹੈ ਜੀ। ਲਓ ਵੀ ਭਰਾਵੋ, ਠੀਕ ਹੈ ਜੀ। ਸੋ ਸ਼ਾਨਦਾਰ ਕੁਆਲਿਟੀ ਵਾਲੀ ਦੇ ਦੋਸਤੋ ਇਹ ਵੀ ਮੱਝ, ਇਹ ਵੀ ਝੋਟੀ ਵਿਕਾਊ ਹੈ। ਇੱਕ ਲਾਸਟ ਦੇ ਵਿੱਚ ਵੈੜ ਤੁਹਾਨੂੰ ਦਿਖਾਉਣੇ ਆ, ਸੱਜਰ ਸੂਈ ਆ।
ਇਹ ਵੈੜ ਮਗਰ ਜਰਸੀ ਦੀ ਵੱਛੀ ਆ, ਸੂਈ ਨੂੰ ਅੱਜ 8-9 ਦਿਨ ਦਾ ਸਮਾਂ ਹੋ ਗਿਆ, ਪਹਿਲੇ ਸੂਏ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਮੂੰਹ ਦੋਂਦੀ ਹੋਊ ਜਾਂ ਚੌਗੀ ਹੋਊਗੀ ਤਾਂ ਆਪਾਂ ਮੈਂ ਵੀ ਨਹੀਂ ਚੈੱਕ ਕੀਤਾ।
ਆਪ ਹੀ ਕ੍ਰੋਸ ਆ ਕਿ ਜੀ ਇਹ?
ਹਾਂ ਬਿਲਕੁਲ ਜੀ, ਥੋੜੀ ਕ੍ਰਾਸ ਦੇ ਵਿੱਚ ਆ।
ਲਓ ਦੋਸਤੋ, ਮਗਰ ਵੀ ਜਿਹੜੀ ਆ ਜਰਸੀ ਬਰੀਡ ਦੇ ਵਿੱਚ ਵੱਛੀ ਆ, ਸੀਮਨ ਜਿਹੜਾ ਦੋਸਤੋ ਜਰਸੀ ਦੇ ਵਿੱਚ ਰਖਾਇਆ ਤੇ ਬਾਕੀ ਬੱਚਾ ਬਹੁਤ ਸੋਹਣਾ ਮਗਰ ਪਾਇਆ, ਠੀਕ ਆ। ਵੱਛੀ ਜਰਸੀ ਆ, ਬਦਾਮੀ ਰੰਗ ਦੇ ਵਿੱਚ ਬੱਚਾ। ਆਪ ਦੋਸਤੋ ਰੰਗ ਪ੍ਰਿੰਟ ਜਿਹੜਾ ਇਹਦਾ, ਜਿਵੇਂ ਆਪਾਂ HF ਦੇ ਵਿੱਚ ਵਹਿੜਾਂ ਦੇਖਦੇ ਆ, ਤੇ ਵੱਛੀ ਇਹ ਵੀ ਬੜੀ ਵਧੀਆ। ਪਹਿਲਾ ਸੂਆ ਸੂਈ ਅੱਜ 5-4 ਦਿਨ ਹੋ ਗਏ ਕਿ 10 ਕੁ ਦਿਨ ਹੋ ਗਏ?
ਨਹੀਂ, 7-8 ਦਿਨ ਹੀ ਹੋ ਚੱਲੇ ਆ।
7-8 ਕੁ ਦਿਨ। ਹਰਵੇਲ ਦੁੱਧ ਕਿੰਨਾ ਕੁ ਹੁਣ ਚਵਾ ਰਹੀ ਆ?
ਦੁੱਧ ਇਹਦੇ ਥੱਲੇ ਕੋਈ 9-10 ਕਿਲੋ ਹੋਊਗਾ ਹੁਣ, ਬਾਕੀ ਵੱਛੀ ਦੁੱਧ ਦੇ ਜੂਗੀ 13-14 ਕਿਲੋ।
ਠੀਕ ਹੈ ਜੀ।
ਰੇਟ ਬਹੁਤ ਵਾਜਬ ਆ, ਨਵੀਂ ਵੱਛੀ ਆ, ਰੰਗ ਪ੍ਰਿੰਟ ਬਹੁਤ ਟੌਪ ਦਾ।
ਅੱਛਾ ਅੱਛਾ। ਲਓ ਵੀ ਦੋਸਤੋ, ਪਹਿਲਾ ਸੂਆ ਤੇ ਵਾਜਬ ਤੇ ਜਾਇਜ਼ ਰੇਟ। ਬਾਕੀ ਥਣ ਥੂਣ ਵੇਖੋ ਦੋਸਤੋ, ਹੈ ਪਹਿਲਾਂ ਨਾ ਥਣ ਦੋਹਰਾ ਲੱਗਾ ਕਰਮ ਵਾਲੀ ਨੂੰ, ਜਿਵੇਂ ਦੂਜੇ ਸੂਬੇ ਵਾਲੀਆਂ ਵਹਿੜਾਂ ਨੂੰ ਲੱਗਾ ਹੁੰਦਾ।
ਬਿਲਕੁਲ ਜਿਹੜਾ ਲੇਵਾ ਘੜ ਘੜ ਕੇ ਦਾ ਬਣਾਇਆ ਕਰਮਾਲੀ ਦਾ ਪ੍ਰਮਾਤਮਾ ਵੱਲੋਂ, ਫਿਰ ਨਿੱਗਰ ਆ ਤੇ ਬਿਊਟੀ ਬਹੁਤ ਜ਼ਿਆਦੀ, ਸੋਹਣ ਪੁਣਾ ਇਹਦੇ ਵਿੱਚ, ਜਿਹੜਾ ਪ੍ਰਿੰਟ ਆ ਬਹੁਤ ਸੋਹਣਾ, ਕੰਨ ਕੁੰਨ ਦੀ ਕੁਆਲਿਟੀ ਮੱਥੇ
ਹਾਂ ਦੇਖੋ ਜੀ, ਹਾਂ ਠੀਕ ਹੈ ਜੀ, ਠੀਕ ਹੈ ਜੀ। ਆਹ ਦੇਖੋ ਮੂੰਹ ਮੱਥੇ ਦੀ ਬੜੀ ਚੰਗੀ ਆ, ਠੀਕ ਹੈ ਜੀ, ਛੋਟਾ ਫੇਸ।
ਬਹੁਤ ਚੰਗੀ ਆ।
ਬਾਕੀ ਦੋਸਤੋ ਜਿਹੜਾ ਕੋਈ ਵੀਰ ਲੈ ਜਾਊਗਾ ਚੰਗੀ ਸੇਵਾ ਕਰ ਲੂਗਾ। ਪਹਿਲਣ ਵੱਛੀ ਸੂਈ ਆ, ਪਹਿਲਣ ਬੈੜ ਸੂਈ ਆ, ਮਗਰ ਵੀ ਵੱਛੀ ਆ, ਠੀਕ ਹੈ ਜੀ। ਤੇ ਇੱਕ ਵਾਰੀ ਤੁਸੀਂ ਇਹ ਥਣ ਦੇ ਇੱਕ ਵਾਰੀ ਸਾਈਡ ਤੋਂ ਵੀ ਚੈੱਕ ਕਰੋ।
ਬਾਕੀ ਆਪਾਂ ਇਹਦੀ ਚਵਾਈ ਵੀ ਦਿਖਾਉਣੇ ਆ, ਬਹੁਤ ਨਿੱਗਰ ਆ। ਆ ਜਾਓ ਲੈ ਆਓ।
ਆ ਜਾਓ ਜੀ।
ਬਿਊਟੀ ਬਹੁਤ ਜ਼ਿਆਦੀ ਵੱਛੀ।
ਠੀਕ ਆ। ਹਰਵੇਲ ਕੀ ਕਰਦੇ ਮੁੱਲ ਇਹਦਾ?
ਮੁੱਲ ਸੰਧੂ ਸਾਹਿਬ ਛੋੜ ਛੱਪਾ ਹੀ ਹੋਊਗਾ ਇਹਦੇ ਵਿੱਚੋਂ ਵੀ, 37,500 ਸਿਰਫ ਛੋੜ ਹੋਊਗੀ ਇਹਦੇ ਚੋਂ।
37.5 ਚੋਂ।
ਬਿਲਕੁਲ ਜੀ।
ਲਓ ਜੀ, 37.5 ਚੋਂ।
ਘਰ ਵਾਸਤੇ ਬਹੁਤ ਚੰਗੀ, ਦੁੱਧ ਇਹਦਾ ਮੱਝਾਂ ਵਰਗਾ ਚਿੱਟਾ, ਫਿਰ ਜਿੱਦਾਂ ਮਰਜ਼ੀ ਕਰਮਾਂ ਵਾਲੀ ਨੂੰ ਹਨਾ ਕੋਈ
ਅਬ ਦੋਸਤੋ 37.5 ਦੇ ਵਿੱਚੋਂ ਛੋਟ ਛੱਪਾ। ਹਾਂ ਠੀਕ ਆ, ਵੱਛੀ ਚੰਗੀ ਆ, ਹੈ ਨਵੀਂ ਆ, ਠੀਕ ਆ ਜੀ, ਮਗਰ ਵੀ ਵੱਛੀ ਆ। ਬਾਕੀ ਫਿਲਹਾਲ ਚਵਾਈ ਕੁਝ ਕੁਝ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਦਿਖਾਈਏ ਵਿੱਚ, ਰੇਟ ਪੜਤਾ ਜਾਇਜ਼ ਆ।
ਬਹੁਤ ਵਧੀਆ ਚਵਾਈ ਚੂਈ ਇੱਕ ਨੰਬਰ।
ਸੋ ਐਨੀਮਲ ਦੋਸਤੋ ਸਾਰੇ ਚੰਗੇ ਆ। ਸੋ ਜਿਹੜਾ ਵੀ ਐਨੀਮਲ ਜਿਹੜੇ ਵੀ ਕਿਸਾਨ ਫਾਰਮਰ ਵੀਰ ਨੂੰ ਜਚੂਗਾ, ਹਰ ਵਾਰ ਆਪਾਂ ਕਹਿੰਦੇ ਵੀ ਇੱਥੇ ਆਣ ਕੇ ਵੀ ਤੁਸੀਂ ਬੇਸ਼ੱਕ ਚੋਵੋ ਪਸਮਾਵੋ, ਠੀਕ ਹੈ ਜੀ। ਤੇ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਤਾਂ ਵੀ ਤੁਸੀਂ ਵੀਡੀਓ ਕਾਲ ਤੇ ਜਿਹੜੀ ਦੋਸਤੋ ਤਸੱਲੀ ਕਰਵਾ ਸਕਦੇ ਜੇ। ਫਿਲਹਾਲ ਜਿਹੜਾ ਪਸ਼ੂ ਗੱਭਣ ਉਹਦੀ ਆਪਾਂ ਤਿੱਪ ਕੇ ਭਰਾ ਕੇ ਤੁਹਾਨੂੰ ਤਸੱਲੀ ਕਰਵਾਈ ਦਿੱਤੀ ਆ। ਸੋਏ ਸੋਏ ਪਸ਼ੂ ਨੂੰ ਕੋਈ ਆਪਾਂ ਬਿਲਕੁਲ ਧਾਰਾਂ ਧੁਰਾਂ ਮਾਰ ਕੇ ਤੁਹਾਨੂੰ ਤਸੱਲੀ ਵਿੱਚ ਕਰਵਾ ਕੇ ਉਹ ਦਿਖਾਤੀ ਆ। ਬਾਈ ਹਰਵੇਲ, ਇੱਕ ਨੰਬਰ ਬੋਲ ਦਈਏ ਆਪਣੇ।
99063 82025, 9906382025।
ਠੀਕ ਹੈ ਜੀ। ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।